ਜਿਵੇਂ ਹੀ ਬਰਸਾਤਾਂ ਦਾ ਸੀਜ਼ਨ ਆਉਣਾ ਸ਼ੁਰੂ ਹੋਇਆ ਹੈ ਤੇ ਕਿਸਾਨਾਂ ਦੀ ਚਿੰਤਾ ਜਿਹੜੀ ਹੈ ਲਗਾਤਾਰ ਵਧਣੀ ਸ਼ੁਰੂ ਹੋ ਗਈ ਹੈ। ਇਸ ਵਕਤ ਅਸੀਂ ਫਰੀਦਕੋਟ ਦੇ ਪਿੰਡ ਗੋਨੀਵਾਲਾ ਦੇ ਨਜ਼ਦੀਕ ਮੌਜੂਦ ਹਾਂ, ਜਿੱਥੇ ਕਿ ਸਭ ਤੋਂ ਪਹਿਲੇ ਨਜ਼ਰ ਮਾਰੀਏ ਤਾਂ ਇਸ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਝੋਨਾ ਜਿਹੜਾ ਹੈਗਾ ਉਹ ਡੁੱਬਣ ਦੀ ਕਗਾਰ ਤੇ ਹੈ। ਕਾਫੀ ਪਾਣੀ ਇੱਥੇ ਭਰ ਗਿਆ ਸੀਗਾ, ਜਿਸ ਨੂੰ ਕਿ ਇਸ ਵਕਤ ਕੱਢਿਆ ਜਾ ਰਿਹਾ। ਕਰੀਬ ਸੌ ਏਕੜ ਫਸਲ ਜਿਹੜੀ ਹੈਗੀ ਝੋਨੇ ਦੀ ਉਹ ਬਰਬਾਦ ਹੋ ਜਾਣੀ ਸੀ ਜੇਕਰ ਪਿੰਡ ਵਾਸੀ ਇਕੱਠਾ ਨਾ ਹੁੰਦੇ, ਇਕੱਠੇ ਹੋ ਕੇ ਇਹ ਸਟੈਂਡ ਨਾ ਲੈਂਦੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਸ ਜਿੱਥੇ ਕਿ ਇਸ ਵਕਤ ਅਸੀਂ ਖੜੇ ਹਾਂ, ਇੱਥੇ ਜਿਹੜੀ ਹੈਗੀ ਹੈ ਕੇਲੀ ਜਿਸ ਨੂੰ ਕਿਹਾ ਜਾਂਦਾ ਹੈ, ਉਹ ਇਸ ਵਕਤ ਤੁਹਾਨੂੰ ਦਿਖਾਈ ਦੇਵੇ। ਕਾਫੀ ਵੱਡੀ ਮਾਤਰਾ ਵਿੱਚ ਇੱਥੇ ਇਹ ਇਸ ਨਾਲੇ ਵਿੱਚੋਂ ਕੱਢ ਕੇ ਬਾਹਰ ਕੱਢੀ ਹੈ, ਕਿਉਂਕਿ ਇਹ ਪੂਰਾ ਨਾਲਾ ਜਿਹੜਾ ਹੈਗਾ ਬਲੋਕ ਹੋ ਗਿਆ ਸੀਗਾ, ਜਿਸ ਵਿੱਚ ਕਿ ਪਾਣੀ ਜਿਹੜਾ ਅੱਗੇ ਵੱਲ ਨੂੰ ਜਾਣਾ ਬੰਦ ਹੋ ਗਿਆ ਸੀਗਾ, ਜਿਹਦੇ ਕਰਕੇ ਜਿਹੜੇ ਆਸ-ਪਾਸ ਦੇ ਖੇਤ ਨੇ ਇਹਨਾਂ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ। ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਕਿਸੇ ਵੀ ਅਧਿਕਾਰੀ ਨੇ ਜ਼ਹਿਮਤ ਨਹੀਂ ਉਠਾਈ ਕਿ ਜਾ ਕੇ ਇਹਨਾਂ ਦਾ ਹਾਲ ਚਾਲ ਜਾਣਿਆ ਜਾਵੇ, ਇਹਨਾਂ ਨੂੰ ਪੁੱਛਿਆ ਜਾਵੇ ਕਿ ਕੋਈ ਸਮੱਸਿਆ ਹੈ ਜਾਂ ਫਿਰ ਨਹੀਂ। ਪਰ ਪਿੰਡ ਵਾਸੀ ਜਿਹੜੇ ਨੇ ਆਪ ਇਕੱਠਾ ਹੋਏ ਨੇ, ਖੁਦ ਪੈਸੇ ਇਕੱਠਾ ਕਰਕੇ ਜਿਹੜਾ ਹੈਗਾ ਰਸਤਾ ਬਣਾਇਆ ਜਾ ਰਿਹਾ ਤਾਂ ਕਿ ਪਾਣੀ ਨੂੰ ਜਿਹੜਾ ਹੈਗਾ ਇੱਥੋਂ ਕੱਢਿਆ ਜਾ ਸਕੇ। ਤਾਂ ਵੇਖ ਸਕਦੇ ਹੋ ਜਿਹੜੀ ਪਾਈਪ ਸੀਗੀਆਂ ਜਿਹੜੀਆਂ ਜੋ ਇੱਥੇ ਦੱਬੀਆਂ ਹੋਈਆਂ ਸੀਗੀਆਂ, ਪਾਣੀ ਦੀ ਕ੍ਰੋਸਿੰਗ ਵਾਸਤੇ ਪੁਲ ਜਿਹੜਾ ਬਣਾਇਆ ਗਿਆ ਸੀਗਾ, ਪੁਲ ਵੀ ਕਾਫੀ ਹਾਲ ਦੀ ਘੜੀ ਨੀਵਾਂ ਹੈ, ਜਿਸ ਨੂੰ ਕਿ ਹਜੇ ਉੱਚਾ ਕੀਤਾ ਜਾਣਾ ਚਾਹੀਦਾ ਹੈ। ਪਰ ਜਿਹੜਾ ਮੌਜੂਦਾ ਹਾਲਾਤ ਨੇ ਉਹਨਾਂ ਦੇ ਅਨੁਸਾਰ ਗੱਲ ਕੀਤੀ ਜਾਵੇ ਤਾਂ ਉਹ ਹਾਲਾਤ ਤੁਸੀਂ ਵੇਖਿਆ ਕਿ ਕਿਸ ਤਰੀਕੇ ਨਾਲ ਜਿਹੜਾ ਹੈ ਇੱਥੇ ਇਸ ਦਾ ਪ੍ਰਭਾਵ ਵੇਖਣ ਨੂੰ ਮਿਲ ਰਿਹਾ ਹੈ। ਤਾਂ ਵੇਖ ਸਕਦੇ ਹੋ ਜੇਸੀਬੀ ਚੱਲ ਰਹੀ ਹੈ ਅਤੇ ਪਿੰਡ ਵਾਸੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈਗੀ ਹੈ ਉਹ ਕਰਾਂਗੇ ਆਪਾਂ ਕਿ ਕਿਸ ਤਰੀਕੇ ਨਾਲ ਕੀ ਕੀ ਸਮੱਸਿਆਵਾਂ ਜਿਹੜੀਆਂ ਇਹਨਾਂ ਨੂੰ ਇਹਨਾਂ ਨੇ ਇੱਥੇ ਉਹਨਾਂ ਦਾ ਸਾਹਮਣਾ ਕੀਤਾ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਕੇਲੀ ਜਿਹੜੀ ਹੈਗੀ ਹੈ ਕੱਢੀ ਗਈ ਹੈ ਅਤੇ ਜਿਹੜੇ ਪਿੰਡ ਵਾਸੀ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕੋਈ ਅਧਿਕਾਰੀ ਪਹੁੰਚਿਆ ਕਿ ਨਹੀਂ ਪਹੁੰਚਿਆ, ਕੀ ਗੱਲਬਾਤ ਹੋਈ ਹੈ, ਕੀ ਕੁਝ ਹੋਇਆ ਜਾਂ ਫਿਰ ਨਹੀਂ ਹੋਇਆ। ਤਾਂ ਪੂਰੀ ਗੱਲਬਾਤ ਜਿਹੜੀ ਹੈਗੀ ਹੈ ਉਹ ਪਿੰਡ ਵਾਸੀਆਂ ਨਾਲ ਕਰਾਂਗੇ, ਕਿਉਂ ਇਹਨਾਂ ਨੂੰ ਖੁਦ ਹੀ ਜਿਹੜੀ ਹੈ ਕੋਸ਼ਿਸ਼ ਕਰਨੀ ਪਈ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਸੁਖਚਰਨ ਸਿੰਘ ਜੀ।
ਗੁਰਚਰਨ ਜੀ, ਆਪ ਹੀ ਕਿਉਂ ਲੱਗਣਾ ਪੈ ਗਿਆ? ਕਹਿੰਦੇ ਤੁਹਾਡੇ ਦਾ ਸੌ ਤੋਂ ਉੱਤੇ ਕਿੱਲਾ ਜਿਹੜਾ ਖਰਾਬ ਹੋਣ ਲੱਗਿਆ ਸੀਗਾ।
ਪ੍ਰਸ਼ਾਸਨ ਨੂੰ ਜੀ ਅਸੀਂ ਦੋ ਢਾਈ ਮਹੀਨੇ ਹੋ ਗਏ ਕਹੀ ਜਾਂਦੇ ਨੇ ਵੀ ਕੇਲੀ ਪਿੱਛੇ ਜਿਹੜੇ ਨਿਕਾਸ ਪਾਇਆ ਪਿੰਡਾਂ ਦਾ, ਉੱਥੇ ਕੇਲੀ ਬਹੁਤ ਜਮ੍ਹਾਂ, ਇਹਨੂੰ ਕੱਢੋ, ਤੇ ਪ੍ਰਸ਼ਾਸਨ ਕਿਸੇ ਨੇ ਕੁਛ ਨਹੀਂ ਸੁਣੀ। ਤੇ ਅੱਜ ਕੇਲੀ ਮੀਂਹ ਪੈਣ ਕਾਰਨ ਇੱਥੇ ਫਸ ਗਈ। ਜੇਈ ਸਾਹਿਬ ਨੂੰ ਫੋਨ ਵੀ ਕੀਤਾ ਸੀ, ਉਹ ਕਹਿੰਦੇ ਹਜੇ ਸੱਤ ਅੱਠ ਦਿਨ ਸਾਨੂੰ ਮਸ਼ੀਨ ਨਹੀਂ ਮਿਲਣੀ।
ਅੱਛਾ,
ਉਹਨਾਂ ਨੇ ਐਸ ਡੀ ਓ ਸਾਹਿਬ ਦਾ ਨੰਬਰ ਦਿੱਤਾ ਸੀਗਾ, ਲੇਡੀ ਜੀ ਹੈ ਐਸ ਡੀ ਓ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਮੈਂ ਗੱਲ ਕਰ ਦਿਓ। ਉਹ ਤੋਂ ਬਾਅਦ ਸਾਨੂੰ ਕੁਛ ਨਹੀਂ ਦੱਸਿਆ ਉਹਨਾਂ ਨੇ। ਫਿਰ ਹਾਰ ਕੇ ਸਾਨੂੰ ਇੱਥੇ ਲਾਉਣੀ ਪਈ ਹੈ ਜੇਸੀਬੀ।
ਠੀਕ ਹੈ। ਹੁਣ ਖਰਚਾ ਵੀ ਬਹੁਤ ਆ ਗਿਆ ਹੋਣਾ, ਕਿਉਂਕਿ ਫਸਲ ਜਿਹੜੀ ਹੈ ਕਾਫੀ ਖਰਾਬ ਹੋ ਜਾਣੀ ਸੀ ਜੇਕਰ ਨਾ ਕੋਸ਼ਿਸ਼ ਕਰਦੇ ਤਾਂ।
ਜੇ ਨਾ ਕਰਦੇ ਤਾਂ ਇਹ ਸਾਡੀ ਫਸਲ ਖਰਾਬ ਹੋਣੀ ਸੀ, ਸਾਨੂੰ ਤਾਂ ਕਰਨਾ ਹੀ ਪੈਣਾ ਜੇ ਸਰਕਾਰ ਜਾਂ ਪ੍ਰਸ਼ਾਸਨ ਨਹੀਂ ਕਰਦਾ ਕੁਛ।
ਬਾਈ ਜੀ, ਕਿਵੇਂ ਫਿਰ ਆਪ ਹੀ ਲੱਗਣਾ ਪੈ ਗਿਆ ਫਿਰ?
ਸਾਰੇ ਭਰਾਵਾਂ ਦਾ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੇਨਤੀ ਸਰਕਾਰ ਅੱਗੇ, ਇਹਦੋਂ ਦੋ ਮਹੀਨੇ ਪਹਿਲਾਂ ਕੱਢਣਾ ਚਾਹੀਦਾ ਸੀ ਉਹਨਾਂ ਨਾਲ। ਇਹ ਸਰਕਾਰ ਸੁੱਤੀ ਪਈ ਹੈ। ਇਹ ਸਰਕਾਰ ਨੂੰ ਕੋਈ ਕਿਸਾਨਾਂ ਬਦਲੇ ਕੋਈ ਫਿਕਰ ਨਹੀਂ। ਉਹ ਬੈਠੀ ਸਰਕਾਰ ਟੀਵੀ ਚੈਨਲਾਂ 'ਤੇ ਕਹਿ ਰਹੀ ਆ, ਅਸੀਂ ਆਹ ਕਰਤਾ, ਆਹ ਕਰਤਾ। ਆਹ ਵੇਖ ਲੈ ਸਰਕਾਰ ਆਣ ਕੇ।
ਅਧਿਕਾਰੀਆਂ ਨੂੰ ਫੋਨ ਫੋਨ ਕੀਤਾ, ਅਧਿਕਾਰੀ ਕੀ ਕਹਿੰਦੇ ਤੁਹਾਨੂੰ? ਕੋਈ ਗੱਲਬਾਤ ਸੁਣੀ ਕਿ ਨਹੀਂ ਸੁਣੀ?
ਅਸੀਂ ਮੰਗ ਪੱਤਰ ਵੀ ਦਿੱਤੀ ਆ ਡੀਸੀ ਸਾਹਿਬ ਨੂੰ ਵੀ ਤੇ ਐਮਐਲਏ ਨੂੰ ਮਿਲੇ ਆ ਸਾਰੇ ਅੱਗੇ, ਸਾਡੀ ਕੋਈ ਫਰਿਆਦ ਨਹੀਂ ਸੁਣੀ ਕਿਸੇ ਦੀ ਨਾ, ਕੋਈ ਨਹੀਂ ਸੁਣੀ।
ਅੱਛਾ,
ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਆਹ ਭਗਵੰਤ ਮਾਨ ਆਣ ਕੇ ਵੇਖ ਲੇ ਕਿੰਨੀ ਸੜਕ ਰੋਡ ਅਸੀਂ ਰੋਕੀ ਬੈਠੇ ਆ। ਬੈਠਾ ਭਗਵੰਤ ਮਾਨਾਂ ਦਾ ਮੈਂ ਆਹ ਕਰਤਾ, ਆਹ ਕਰਤਾ। ਇਹ ਸਾਡੀ ਬੇਨਤੀ ਹੈ ਭਗਵੰਤ ਮਾਨ ਸਾਹਿਬ ਨੂੰ, ਆਹ ਮੌਕਾ ਵੇਖੇ ਆਣ ਕੇ, ਆਪਦੇ ਮੰਤਰੀਆਂ ਨੂੰ ਭੇਜੇ ਤੇ ਜਿੰਨਾ ਜੁੜਿਆ ਹੈ ਇਹ ਸਾਰਾ ਚੁਕਾਉਣਾ ਚਾਹੀਦਾ ਨੂੰ।
ਠੀਕ ਹੈ। ਬਾਈ ਜੀ, ਕੀ ਲੱਗਦਾ ਜਿਸ ਤਰੀਕੇ ਹੁਣ ਹਾਲਾਤ ਬਣੇ ਹੋਏ ਨੇ, ਜੇਕਰ ਮੁੜ ਤੋਂ ਮੀਂਹ ਆ ਜਾਂਦਾ ਹੈ ਤਾਂ ਜਿਹੜੀ ਕੇਲੀ ਤੁਸੀਂ ਬਾਹਰ ਤਾਂ ਕੱਢਤੀ ਹੈ, ਪਰ ਪਿੱਛੇ ਕੀ ਪਤਾ ਕਿੰਨੇ ਹੋਰ ਜ਼ਿਆਦਾ ਹੋਏ, ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ।
ਇਹ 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 ਇਸ ਤਰ੍ਹਾਂ ਦੀ ਵੀ ਪਿੱਛੇ ਨਾ ਇਹ ਘੱਟ ਤੋਂ ਘੱਟ ਚਾਰ ਤੋਂ ਪੰਜ ਕਿਲੋਮੀਟਰ ਦਾ ਪਿੱਛੇ ਵਾਲਾ ਜਿਹੜਾ ਏਰੀਆ, ਉਹਦੇ 'ਚ ਕਿਤੇ ਦੋ ਕਿੱਲੇ, ਕਿਤੇ ਚਾਰ ਕਿੱਲੇ ਜਾਣੀ ਕੇਲੀ ਖੜੀ ਆ ਹਜੇ ਵੀ ਪਿੱਛੇ। ਉਹ ਕਦੋਂ ਵੀ ਟੁੱਟ ਕੇ ਫਿਰ ਇੱਥੇ ਆਏ ਨਹੀਂ। ਸਾਡਾ ਤਾਂ ਖਰਚੇ ਨੂੰ ਥਾਂ, ਜਾਣੀ ਕਹਿਣ ਦਾ ਭਾਵ ਮੇਰਾ ਇਹ ਆ ਵੀ ਅਸੀਂ ਦਸ ਵੀਹ ਹਜ਼ਾਰ ਰੁਪਇਆ ਲਾ ਕੇ ਤੜਕੇ ਦੀ ਜੇਸੀਬੀ ਚੱਲੀ ਜਾਂਦੀ ਆ, ਤੇਰਾਂ ਸੌ ਰੁਪਇਆ ਘੰਟਾ ਲਈ ਜਾਂਦਾ ਸਾਡੇ ਤੋਂ। ਅਸੀਂ ਇਕੱਠੇ ਕਰਕੇ ਪੈਸੇ ਦੇਈ ਜਾਂਦੇ ਆ ਜਿਹੜੇ ਵਾਹਣ ਵਾਲੇ ਆ। ਅੱਛਾ, ਇਹ ਜਿਹੜੀ ਉਹ ਪਿੱਛੇ ਕੇਲੀ ਖੜੀ ਆ, ਟੁੱਟ ਕੇ ਜਦੋਂ ਫਿਰ ਆ ਗਈ, ਇਹ ਸਾਨੂੰ ਤਾਂ ਫਿਰ ਉਹੀ ਜਿਹਾ ਉਹਨੇ ਤਾਂ ਉਹਨਾਂ ਹੀ ਰਹਿ ਗਿਆ। ਫਿਰ ਪ੍ਰਸ਼ਾਸਨ ਸਾਡੀ ਕੋਈ ਗੱਲ ਸੁਣਦਾ ਨਹੀਂ। ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਅਸੀਂ ਇਹਨਾਂ ਨੇ ਐਸਡੀਓ ਨੂੰ ਵੀ ਫੋਨ ਕੀਤਾ, ਨਾ ਕੋਈ ਐਸਡੀਓ ਨੇ ਗੱਲ ਸੁਣੀ ਹੈ। ਜੇਈ ਕਹਿੰਦਾ ਮੈਨੂੰ ਪਤਾ ਨਹੀਂਗਾ, ਹੱਤਾਂ ਦਿਨਾਂ ਨੂੰ ਸਾਨੂੰ ਜੇਸੀਬੀ ਮਿਲੂਗੀ।
ਟੈਂਡਰ ਹੁੰਦੇ ਆ, ਮੋਟਾ ਖਰਚਾ ਲੱਗਦਾ ਹੈ, ਸਰਕਾਰ ਪੈਸੇ ਵੀ ਦਿੰਦੀ ਹੈ ਵੀ ਆ ਸਾਫ਼ ਹੋਣ, ਕੀ ਲੱਗਦਾ ਪੈਸੇ ਫਿਰ ਇਸਤੇਮਾਲ ਨਹੀਂ ਹੁੰਦੇ ਸਹੀ ਥਾਂ ਤੇ?
ਗੱਲ ਐ ਜੀ, ਇਹ ਗੋਲੜੇ ਤੋਂ ਨਾ ਸਾਡੇ ਬੰਦੇ ਕਿਸਾਨ ਹੀ ਕੋਈ ਗਏ ਸੀਗੇ ਫਿਰੋਜ਼ਪੁਰ, ਉਹਨਾਂ ਨੂੰ ਮਿਲਣ ਵੀ ਤੁਸੀਂ ਇਹਦੀ ਸਫਾਈ ਕਰਾਓ। ਉਹਨੇ ਸਾਡੇ ਕੋਲੇ ਪੈਸਾ ਹੀ ਹੈ ਨਹੀਂਗਾ। ਮਤਲਬ ਡਿਪਾਰਟਮੈਂਟ ਕਹਿੰਦਾ ਸਾਡੇ ਕੋਲੇ ਪੈਸਾ ਹੀ ਹੈ ਨਹੀਂਗਾ, ਸਾਡੇ ਕੋਲੇ ਮਤਲਬ ਇਨਵੈਸਟ ਕਰਨ ਵਾਸਤੇ, ਪੈਸੇ ਲਾਉਣ ਵਾਸਤੇ ਪੈਸਾ ਹੈ ਹੀ ਨਹੀਂ ਸਾਡੇ ਕੋਲੇ, ਸਾਨੂੰ ਪੈਸਾ ਆਇਆ ਹੀ ਨਹੀਂ ਸਰਕਾਰ ਤੋਂ। ਉਹ ਉਹ ਇਹ ਜਵਾਬ ਦਿੰਦੇ ਆ। ਤੁਸੀਂ ਸ਼ਾਇਦ ਕਵਰੇਜ ਕਰਕੇ ਗਏ ਮੈਨੂੰ ਲੱਗਦਾ ਗੋਲੇ ਵਾਲੇ ਪਿੰਡ ਫੈਕਟਰੀ ਦੇ ਕੋਲੇ, ਉਹਦੇ ਵਿੱਚ ਤੁਹਾਡੇ ਤੁਹਾਨੂੰ ਕਿਸਾਨਾਂ ਨੇ ਦੱਸਿਆ ਵੀ ਉਹਦੇ ਵੀ ਸਾਡੇ ਕੋਲੇ ਪੈਸਾ ਹੀ ਹੈ ਨਹੀਂਗਾ। ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ।
ਹਾਂਜੀ, ਤੁਹਾਨੂੰ ਕੀ ਲੱਗਦਾ ਇਹ ਹਾਲਾਤ ਵੇਖੇ ਪਹਿਲੇ ਕਦੇ?
ਕੱਲ੍ਹ ਹੀ ਇੱਕ ਵਿਧਾਨ ਸਭਾ 'ਚ ਲੀਡਰ ਬੋਲਿਆ ਸੀ, ਅਸੀਂ ਸੇਵਨ ਵਾਲੇ ਜ਼ੋਰ ਜਵਾਏ ਲੱਲਾ ਪੱਲਾ ਸਭ ਦੇ ਪੈਸੇ ਭੇਜ ਚੁੱਕੇ ਆ, ਤੇ ਬੜਾ ਉਹ ਹੰਮੇ ਨਾਲ ਬੋਲਿਆ ਵੀ ਸਾਰੇ ਸੇਵਨ ਵਾਲੇ ਸਾਫ਼ ਹੋਏ ਪਏ ਆ। ਆਹ ਹਾਲਾਤ ਵੇਖ ਲਓ ਜੀ, ਇੰਨੀ ਕਿਵੇਂ ਚੱਕੀ ਜਾਊਗੀ ਆ, ਢੇਰ ਵੱਜੇ ਪਏ ਆ, ਫਸਲ ਸਾਡੀ ਸਾਰੀ ਡੁੱਬੀ ਖੜੀ ਆ, ਤੇ ਸਾਨੂੰ ਇਹ ਮਜਬੂਰੀ ਦੇ ਵਿੱਚ ਅੱਜ ਜੇਸੀਬੀ ਆਪਦੀ ਲਿਆ ਕੇ ਲਾਉਣੀ ਪਈ ਜੀ। ਧੰਨਵਾਦ ਜੀ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਪਾਸੇ ਨਜ਼ਰ ਮਾਰੋਗੇ ਤਾਂ ਤੁਹਾਨੂੰ ਨਜ਼ਰ ਆਵੇਗਾ ਕਿ ਕਿਸ ਤਰੀਕੇ ਨਾਲ ਹਾਲਾਤ ਜਿਹੜੇ ਨੇ, ਇਹ ਪੂਰਾ ਇਲਾਕਾ ਜਿਹੜਾ ਹੈਗਾ ਇਸ ਵਿੱਚ ਪਾਣੀ ਭਰ ਗਿਆ ਸੀਗਾ ਅਤੇ ਦੂਜੇ ਪਾਸੇ ਵੱਡੀ ਮਾਤਰਾ ਵਿੱਚ ਕੇਲੀ ਜਿਹੜੀ ਹੈਗੀ ਹੈ ਹਾਲ ਦੀ ਘੜੀ ਵੀ ਇੱਥੇ ਖੜੀ ਹੈ।
ਜਿਸ ਦਾ ਕਿ ਨੁਕਸਾਨ ਕਿਸਾਨਾਂ ਨੂੰ ਸਿੱਧੇ ਤੌਰ ਤੇ ਭੁਗਤਣਾ ਪੈ ਸਕਦਾ ਹੈ ਜੇਕਰ ਉਸ ਦੀ ਵੀ ਸਮੇਂ ਸਿਰ ਸਫਾਈ ਨਾ ਕਰਵਾਈ ਗਈ। ਹਾਲ ਦੀ ਘੜੀ ਗੱਲ ਕਰੀਏ ਆਪਾਂ ਤਾਂ ਇਹ ਪੂਰਾ ਇਲਾਕਾ ਜਿਹੜਾ ਹੈਗਾ ਇਸ ਨੂੰ ਰਸਤੇ ਨੂੰ ਪਿੱਛੋਂ ਬੰਦ ਕੀਤਾ ਗਿਆ ਤਾਂ ਕਿ ਇਹ ਰਸਤਾ ਜਿਹੜਾ ਹੈਗਾ ਇਹ ਕੰਮ ਜਿਹੜਾ ਹੈ ਚੱਲਦਾ ਰਹਿ ਸਕੇ। ਪਰ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਕਿ ਅਧਿਕਾਰੀ ਇੱਥੇ ਨਹੀਂ ਪਹੁੰਚੇ। ਸੱਤ ਤੋਂ ਅੱਠ ਦਿਨ ਦਾ ਵੇਟਿੰਗ ਪੀਰੀਅਡ ਇਹਨਾਂ ਨੂੰ ਦੇ ਦਿੱਤਾ ਕਿ ਉਸ ਦੌਰਾਨ ਜਿਹੜੀ ਮਸ਼ੀਨ ਹੈ ਖਾਲੀ ਹੋਵੇਗੀ ਤਾਂ ਇੱਥੇ ਪਹੁੰਚ ਸਕਦੀ ਹੈ। ਦੱਸ ਦੇਣ ਕਿ ਪੂਰਾ ਪਾਣੀ ਇੱਥੇ ਰੁਕ ਗਿਆ ਸੀਗਾ ਅਤੇ ਪਾਣੀ ਰੁਕਣ ਕਰਕੇ ਇਹ ਪਾਣੀ ਜਿਹੜਾ ਹੈਗਾ ਓਵਰਫਲੋ ਹੋ ਕੇ ਖੇਤਾਂ ਦੇ ਵਿੱਚ ਪਿਛਲੇ ਪਾਸੇ ਜਾਣਾ ਸ਼ੁਰੂ ਹੋ ਗਿਆ ਸੀਗਾ, ਜਿਸ ਵੱਡਾ ਨੁਕਸਾਨ ਜਿਹੜਾ ਕਰਨਾ ਪੈ ਸਕਦਾ ਸੀਗਾ ਜੇਕਰ ਇਹ ਕੇਲੀ ਜਿਹੜੀ ਹੈਗੀ ਇੱਥੋਂ ਨਾ ਸਾਫ਼ ਕੀਤੀ ਜਾਂਦੀ। ਤਾਂ ਇਹ ਤਸਵੀਰਾਂ ਤੁਸੀਂ ਵੇਖੀਆਂ ਕਿ ਕਿਸ ਤਰੀਕੇ ਨਾਲ ਹੁਣ ਪਾਣੀ ਵਗ ਰਿਹਾ ਇੱਥੇ, ਪਰ ਇਹ ਪਾਣੀ ਰੁਕ ਗਿਆ ਸੀਗਾ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੇ ਖੁਦ ਕੋਸ਼ਿਸ਼ ਕੀਤੀ ਹੈ, ਖੁਦ ਜ਼ਹਿਮਤ ਉਠਾਈ ਹੈ ਕਿ ਇਸ ਪਾਣੀ ਨੂੰ ਚੱਲਦਾ ਕੀਤਾ ਜਾਵੇ, ਰਸਤਾ ਦਿੱਤਾ ਜਾਵੇ। ਖੁਦ ਖਰਚਾ ਕਰ ਰਹੇ ਨੇ ਤਾਂ ਕਿ ਉਹਨਾਂ ਦੀ ਫਸਲ ਜਿਹੜੀ ਹੈਗੀ ਹੈ ਉਸ ਨੂੰ ਬਚਾਇਆ ਜਾ ਸਕੇ। ਫਿਲਹਾਲ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਇਸ ਪੂਰੇ ਮਸਲੇ ਤੇ ਉਹਨਾਂ ਦਾ ਕੀ ਕੁਝ ਕਹਿਣਾ ਹੈ।
ਹੈਲੋ,
ਹੈਲੋ, ਹਾਂਜੀ ਮੈਡਮ, ਨਮਸਕਾਰ ਜੀ।
ਨਮਸਤੇ ਜੀ।
ਮੈਡਮ, dainiksavera ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਡਮ, ਪੱਤਰਕਾਰ ਗੱਲ ਕਰ ਰਿਹਾ ਜੀ ਸੂਰਜ ਪ੍ਰਕਾਸ਼ ਜੀ।
ਹਾਂਜੀ ਸੂਰਜ ਜੀ।
ਹਾਂ ਹਾਂਜੀ ਮੈਡਮ, ਇੱਕ ਜਾਣਕਾਰੀ ਲੈਣੀ ਸੀਗੀ, ਜਿਹੜਾ ਕੋਨੀਵਾਲਾ ਵਾਲਾ ਰਸਤਾ ਹੈ, ਜਿਹੜਾ ਇੱਥੇ ਇੱਕ ਡਰੇਨ ਹੈ ਮੈਡਮ, ਜੋ ਕਿ ਕਿਸਾਨ ਖੁਦ ਸਾਫ਼ ਕਰ ਰਹੇ ਉਸ ਨੂੰ, ਜਿਹੜੀ ਉਸ ਵਿੱਚ ਕੇਲੀ ਬੂਟੀ ਆਈ ਹੋਈ ਸੀ। ਉਹ ਕਹਿ ਉਹਨਾਂ ਦਾ ਕਹਿਣਾ ਕਿ ਸਾਡਾ ਕਰੀਬ ਸੌ ਏਕੜ ਫਸਲ ਜਿਹੜੀ ਹੈ ਖਰਾਬ ਹੋ ਸਕਦੀ ਸੀ ਜੇਕਰ ਅਸੀਂ ਇਹ ਨਾ ਕਰਦੇ। ਮੈਡਮ, ਇਸ ਵਿੱਚ ਦੇਰੀ ਦਾ ਕਾਰਨ ਜਾਣ ਸਕਦੇ ਜੀ?
ਸਰ ਐਕਚੁਅਲੀ ਇਹਦੇ ਪਹਿਲਾਂ ਆਪਾਂ ਨੂੰ ਗਵਰਮੈਂਟ ਵੱਲੋਂ ਫੰਡਸ ਨਹੀਂ ਸੀ ਆਏ ਜਦੋਂ ਪਹਿਲੇ ਆਪਾਂ ਕੰਮ ਪ੍ਰਪੋਜ਼ ਕੀਤਾ ਬਿਫੋਰ ਦਾ ਮੌਨਸੂਨ ਸੀਜ਼ਨ।
ਜੀ ਜੀ।
ਉਸ ਤੋਂ ਬਾਅਦ ਸਰ ਇਹ ਕੰਮ ਡਿਪਾਰਟਮੈਂਟਲ ਮਸ਼ੀਨਰੀ ਦੇ ਵਿੱਚ ਪ੍ਰਪੋਜ਼ ਹੋਇਆ, ਜਿਹਦਾ ਸ਼ਡਿਊਲ ਹਾਲੇ ਕਹਿ ਲਈਏ ਕਿ ਹਫ਼ਤੇ ਕੁ ਬਾਅਦ ਦਾ ਹੈਗਾ ਸਾਡੇ ਕੋਲ।
ਜੀ।
ਅਤੇ ਅਸੀਂ ਸਰ ਜਿੰਨੇ ਹੁਣ ਆਪਣੇ ਆਲ ਓਵਰ punjab ਕੰਮ ਹੁੰਦੇ ਆ, ਉਹ ਸਾਰੇ ਹੀ ਡਿਪਾਰਟਮੈਂਟਲ ਮਸ਼ੀਨਰੀ ਦੇ ਥਰੂ ਹੁੰਦੇ ਆ, ਜਿੰਨੇ ਮੇਜਰ ਕੰਮ ਹੈਗੇ ਆ।
ਜੀ।
ਉਹ ਹੁਣ ਸਰ ਉਹ ਜਿੰਨੀਆਂ ਮਸ਼ੀਨਾਂ ਡਿਪਾਰਟਮੈਂਟ ਕੋਲ ਹੈਗੀਆਂ, ਉਹ ਸਾਰੀਆਂ ਲਿਮਟਿਡ ਹੈ ਅਤੇ ਸਾਰੇ punjab 'ਚ ਚੱਲਣੀਆਂ ਨੇ ਉਹ।
ਜੀ।
ਉਹਦਾ ਸ਼ਡਿਊਲ ਫਿਕਸ ਹੁੰਦਾ ਕਿ ਪਹਿਲਾਂ ਇੱਥੇ ਚੱਲੇਗੀ, ਫਿਰ ਇੱਥੇ ਚੱਲੇਗੀ, ਫਿਰ ਇੱਥੇ ਚੱਲੇਗੀ।
ਜੀ।
ਹੁਣ ਜਿਹੜੀ ਆਪਣੇ ਕੋਲ ਡਰੇਨ ਹੈਗੀ ਆ, ਤੁਸੀਂ ਵੇਖੋ ਆਪਣੇ ਕੋਲ ਇਸ ਏਰੀਏ ਦੇ ਵਿੱਚ ਨਾ ਚੌਦਾਂ ਡਰੇਨਾਂ ਸੀਗੀਆਂ।
ਜੀ ਮੈਮ।
ਉਹਦੇ ਵਿੱਚੋਂ ਆਲਮੋਸਟ ਅਸੀਂ ਬਾਰਾਂ ਸਾਢੇ ਬਾਰਾਂ ਡਰੇਨਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਕੰਮ ਖਤਮ ਕਰਾ ਚੁੱਕੇ ਹਾਂ।
Okay ma'am.
ਠੀਕ ਹੈ, ਸਿਰਫ ਇਹੀ ਡਰੇਨ ਪੈਂਡਿੰਗ ਹੈ। ਪੈਂਡਿੰਗ ਕਿਉਂ ਹੈਗੀ? ਕਿਉਂਕਿ ਇਹਦਾ ਸ਼ਡਿਊਲ ਥੋੜ੍ਹਾ ਹੈਗਾ ਲੇਟ, ਹਫ਼ਤੇ ਕੁ ਬਾਅਦ ਦਾ ਹੈਗਾ।
ਜੀ, ਜੀ।
ਬਟ ਅਸੀਂ ਨਾ ਕੋਸ਼ਿਸ਼ ਕਰੀ ਜਾ ਰਹੇ ਹਾਂ, ਕਿਉਂਕਿ ਸਾਡੀ ਵੀ ਧਿਆਨ 'ਚ ਹੈਗਾ ਕਿ ਬਾਰਿਸ਼ਾਂ ਦਾ ਮੌਸਮ ਹੈ, ਅਸੀਂ ਜਿੰਨਾ ਜਲਦੀ ਹੋ ਸਕੇ ਅਸੀਂ ਕੰਮ ਨੂੰ ਕਰਾ ਦਈਏ।
ਜੀ। ਤੇ ਮੈਡਮ, ਕਿਸਾਨਾਂ ਨੂੰ ਆਸ਼ਵਾਸਨ ਦੇ ਸਕਦੇ ਹਾਂ ਆਪਾਂ ਕਿ ਵੀ ਜਲਦੀ ਕੋਸ਼ਿਸ਼ ਦੇ ਕਰਕੇ ਪਹਿਲ ਦੇ ਆਧਾਰ 'ਤੇ ਇਹਨਾਂ ਦਾ ਕੰਮ ਇਹ ਕੀਤਾ ਜਾ ਸਕਦਾ?
ਹੁਣ ਸਾਡੀ ਜੋ ਸਰ ਬਿਲਕੁਲ ਜੀ ਬਿਲਕੁਲ, ਅਸੀਂ ਕੋਸ਼ਿਸ਼ ਕਰੀ ਜਾ ਰਹੇ ਹਾਂ। ਸਾਡੇ ਕੋਲ ਵੈਸੇ ਤਾਂ ਕੱਲ੍ਹ ਦੀ ਕਮਿਟਮੈਂਟ ਹੈਗੀ ਹੈ ਕਿ ਕੱਲ੍ਹ ਤੱਕ ਅਸੀਂ ਮਸ਼ੀਨ ਕਿਤੋਂ ਨਾ ਕਿਤੋਂ ਸ਼ਿਫਟ ਕਰਵਾ ਦਾਂਗੇ, ਬਟ ਫਿਰ ਵੀ ਅਸੀਂ ਕਿਸਾਨਾਂ ਨੂੰ ਨਾ ਕਹਿ ਲਈਏ ਕਿ ਕਹਾਂਗੇ ਕਿ ਪਰਸੋਂ ਤੱਕ ਦਾ ਸਾਨੂੰ, ਪਰਸੋਂ ਮੋਰਨਿੰਗ ਤੱਕ ਤਾਂ ਅਸੀਂ ਹਰ ਹਾਲਤ 'ਚ ਮਸ਼ੀਨ ਡਿਪਲੋਏ ਕਰ ਦਾਂਗੇ।
ਜੀ, thank you very much, ਬਹੁਤ ਬਹੁਤ ਮਿਹਰਬਾਨੀ ਮੈਡਮ ਸਾਡੇ ਨਾਲ ਗੱਲ ਕਰਨ ਲਈ।
ਕੋਈ ਗੱਲ ਨਹੀਂ ਸਰ, thank you ਜੀ।
ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।